ਖੰਨਾ ਪੁਲਿਸ ਵੱਲੋਂ ਇੱਕ ਵੱਡੇ ਮੋਟਰਸਾਈਕਲ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਡੀਐਸਪੀ ਵਿਨੋਦ ਕੁਮਾਰ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਐਸਐਚਓ ਥਾਣਾ ਸਿਟੀ ਨੰਬਰ ਇੱਕ ਨੂੰ ਇੱਕ ਮੋਟਰਸਾਈਕਲ ਚੋਰੀ ਨੂੰ ਲੈ ਕੇ ਕੰਪਲੇਂਟ ਪ੍ਰਾਪਤ ਹੋਈ ਸੀ। ਇਸ ਨੂੰ ਲੈ ਕੇ ਉਹਨਾਂ ਨੇ ਬਿੱਲਾਂ ਵਾਲੀ ਛੱਪੜੀ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਇਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਤਾਂ ਉਹਨਾਂ ਨੇ ਪਾਇਆ ਕਿ ਦੋਰਾਹਾ ਦੇ ਨਜ਼ਦੀਕ, ਨਹਿਰ ਦੇ ਨਜ਼ਦੀਕ ਇੱਕ ਇਹਨਾਂ ਨੇ ਵੱਡਾ ਸਟੋਰ ਬਣਾਇਆ ਹੋਇਆ ਸੀ, ਜਿੱਥੇ ਇਹ ਮੋਟਰਸਾਈਕਲ ਚੋਰੀ ਕਰਕੇ ਉਹਨਾਂ ਦੀ ਭੰਨਤੋੜ ਕਰਕੇ ਅੱਗੇ ਉਹਨਾਂ ਨੂੰ ਵੇਚਦੇ ਸਨ ਤੇ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੇਖ ਸਕਦੇ ਹੋ ਕਿ ਕਿੱਡੀ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਇੱਥੋਂ ਰਿਕਵਰ ਕੀਤੇ ਗਏ ਨੇ। ਦੋਸ਼ੀਆਂ ਦੇ ਨਾਂ ਅਵਤਾਰ ਸਿੰਘ ਤੇ ਅਰਸ਼ਪ੍ਰੀਤ ਦੱਸੇ ਜਾ ਰਹੇ ਨੇ। ਆਓ ਸੁਣਦੇ ਹਾਂ ਡੀਐਸਪੀ ਨੇ ਇਸ ਬਾਬਤ ਹੋਰ ਕਿਹੜੀ ਜਾਣਕਾਰੀ ਸਾਂਝਾ ਕੀਤੀ।
ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਸੀਗੀ ਜੀ। ਸਾਡੇ ਐਸਐਚਓ ਸਿਟੀ ਵਨ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਸਾਡੇ ਪੁਲਿਸ ਪਾਰਟੀ ਥਾਣੇਦਾਰ ਸਾਹਿਬ ਨੇ ਤੇ ਆਪਣੀ ਵੀਰਾਂ ਵਾਲੀ ਛੱਪੜੀ ਜਾ ਕੇ ਇਹਨੂੰ ਦੋ ਅਕਿਊਜ਼ਡ ਅਰੈਸਟ ਕੀਤੇ ਸੀ, ਅਵਤਾਰ ਸਿੰਘ ਤੇ ਅਰਸ਼ਦੀਪ ਸਿੰਘ। ਤੇ ਉਹਨਾਂ ਤੋਂ ਸਾਨੂੰ ਜਿਹੜਾ ਕਚਹਿਰੀਆਂ 'ਚੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀ, ਚੋਰੀ ਦਾ ਮੋਟਰਸਾਈਕਲ ਮਿਲ ਗਿਆ ਸੀ। ਤੇ ਜਦੋਂ ਅਸੀਂ ਤਫਤੀਸ਼ ਨੂੰ ਅੱਗੇ ਵਧਾਇਆ, ਇਹਦੀ ਕੰਟੀਨਿਊਸ਼ਨ ਦੇ ਵਿੱਚ ਅਸੀਂ ਦੋਰਾਹਾ ਰੇਡ ਕੀਤੀ ਸੀ। ਦੋਰਾਹਾ ਨਹਿਰ ਦੇ ਕੋਲੋਂ ਇੱਕ ਗੋਦਾਮ ਸੀਗਾ, ਇਹ ਅਵਤਾਰ ਸਿੰਘ ਨੇ ਕਿਰਾਏ ਤੇ ਲਿੱਤਾ ਹੋਇਆ ਸੀ। ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਚੋਰੀ ਕੀਤੇ ਮੋਟਰਸਾਈਕਲ ਰੱਖੇ ਹੋਏ ਸੀ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਚੋਰੀ ਕਰਦੇ ਨੇ ਮੋਟਰਸਾਈਕਲ ਖੰਨਾ ਤੋਂ, ਪਾਇਲ, ਸਮਰਾਲਾ ਤੇ ਮਾਛੀਵਾੜਾ, ਲੁਧਿਆਣਾ, ਸਰਹਿੰਦ, ਇਹਨਾਂ ਸ਼ਹਿਰਾਂ 'ਚੋਂ ਮੋਟਰਸਾਈਕਲ ਚੋਰੀ ਕਰਕੇ ਉੱਥੇ ਜਾ ਕੇ ਇਹ ਸਟੋਰ ਕਰ ਦਿੰਦੇ ਆ ਤੇ ਉਹਨਾਂ ਦੇ ਹਿੱਸੇ ਪੁਰਜੇ ਆਈਸੋਲੇਟ ਕਰਕੇ, ਉਹਨਾਂ ਨੂੰ ਕੱਟ ਵੱਢ ਕਰਕੇ ਉਹਨਾਂ ਨੂੰ ਵੇਚ ਦਿੰਦੇ ਨੇ ਅੱਗੇ। ਤੇ ਸਾਨੂੰ ਇਹਦੇ ਇਹਦੇ ਵਿੱਚ ਕਾਫੀ ਵੱਡਾ ਜ਼ਖੀਰਾ ਮਿਲਿਆ। ਇਹ ਕਰੀਬ ਸੌ ਤੋਂ ਉੱਤੇ ਮੋਟਰਸਾਈਕਲਸ ਨੇ ਤੇ ਐਕਟਿਵਾ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਕੱਟੇ ਵੱਢੇ ਹੋਏ ਨੇ। ਕੁਝ ਮੋਟਰਸਾਈਕਲ ਸਾਨੂੰ ਉਸੇ ਰੂਪ 'ਚ ਮਿਲ ਗਏ ਨੇ ਤੇ ਇਹਨਾਂ ਦੀ ਅਸੀਂ ਰਿਕਵਰੀ ਕੀਤੀ ਆ।
ਠੀਕ, ਦੋਨੋਂ ਆਰੋਪੀ ਕਾਬੂ ਨੇ?
ਹਾਂਜੀ।
ਆਰੋਪੀ ਦੋਨੋਂ ਕਾਬੂ ਨੇ?
ਅ, ਹਾਂਜੀ, ਆਰੋਪੀ ਕਾਬੂ ਕੀਤੇ ਨੇ ਅਸੀਂ ਤੇ ਹੋਰ ਵੀ ਅੱਗੇ ਸਾਡਾ ਇਨਵੈਸਟੀਗੇਸ਼ਨ ਚੱਲ ਰਿਹਾ। ਜੋ ਵੀ ਇਹਦੇ ਚ ਇਨਵੋਲਵਮੈਂਟ ਹੋਏਗੀ ਕਿਸੇ ਦੀ ਵੀ, ਉਹਨਾਂ ਨੂੰ ਵੀ ਅਸੀਂ ਫੜਾਂਗੇ ਤੇ ਜੇ ਸਾਨੂੰ ਹੋਰ ਕੋਈ ਵਹੀਕਲ ਸਾਨੂੰ ਰਿਕਵਰ ਹੁੰਦੇ ਨੇ, ਉਹ ਵੀ ਕਰਾਂਗੇ।